ਇਹਨਾਂ ਨੇ ਕਿਹਾ ਸਿੱਖ ਕੁੜੀਆਂ ਸਿੱਖ ਮੁੰਡੇ ਨਾਲ ਹੀ ਵਿਆਹ ਕਰਨਗੀਆਂ, ਸਿੱਖ ਮੁੰਡੇ ਵੀ ਸਿੱਖ ਕੁੜੀਆਂ ਨਾਲ ਹੀ। ਸੋ ਇਹ ਰੇਸਿਜ਼ਮ ਕਰ ਰਹੇ ਆ, ਤਾਂ ਹੀ ਕਹਿੰਦੇ ਆ ਭਾਰਤ 100 ਸਾਲ ਪਿੱਛੇ ਆ ਮੁਲਕਾਂ ਨਾਲੋਂ। ਉਹ ਮੁਲਕ ਤਰੱਕੀਆਂ ਤੇ ਤਰੱਕੀਆਂ ਕਰ ਰਹੇ ਆ, ਸਾਡੇ ਭਾਰਤ ਵਿੱਚ ਅੱਜ ਵੀ ਬਸ ਇਹ ਵਿਆਹ ਨੂੰ ਪੰਗੇ ਜੀ, ਜੇ ਫਲਾਨਾ ਮੁਸਲਿਮ ਕੁੜੀ ਹੈ ਤਾਂ ਮੁਸਲਿਮ ਨਾਲ ਹੀ ਕਰਾਊਗੀ, ਸਿੱਖ ਸਿੱਖ ਨਾਲ। ਉਹ ਕਿਹੜੇ ਤੁਸੀਂ ਜਾਤਾਂ ਭੇਦਾਂ 'ਚ ਪੈ ਗਏ ਹੋ? ਜਿੱਥੇ ਬੱਚੇ ਦਾ ਮਨ ਮਿਲਦਾ, ਬੱਚਾ ਉੱਥੇ ਵਿਆਹ ਕਰੇਗਾ। ਸਿੱਧੀ ਗੱਲ ਆਪਣੀ ਤਾਂ। ਜਿਹੜੀ ਕੁੜੀ ਨੂੰ ਜਿੱਥੇ ਲੱਗਦਾ ਨਾ ਕਿ ਇੱਥੇ ਮੇਰਾ ਫਿਊਚਰ ਬੈਟਰ ਹੈ, ਇਹ ਇਨਸਾਨ ਮੇਰੀ ਸੁਣਦਾ ਹੈ, ਮੈਨੂੰ ਰਿਸਪੈਕਟ ਦਿੰਦਾ ਹੈ, ਇਹਦੇ ਨਾਲ ਮੈਂ ਅੱਛੀ ਲਾਈਫ ਜੀ ਸਕਦੀ ਹਾਂ, ਉਹ ਕੁੜੀ ਦਾ ਰਾਈਟ ਆਪਣੀ ਮਰਜ਼ੀ ਨਾਲ ਵਿਆਹ ਕਰਨ ਦਾ। ਇਹ ਗੁਰਦੁਆਰੇ ਵਾਲੇ ਕੌਣ ਹੁੰਦੇ ਆ ਕਾਨੂੰਨ ਬਣਾਉਣ ਵਾਲੇ? ਇਹਨਾਂ ਦੇ ਇੰਡੀਆ ਦੇ ਵਿੱਚ ਰਹਿੰਦੇ ਹਾਂ ਅਸੀਂ, ਠੀਕ ਹੈ, ਤੇ ਇੰਡੀਆ ਸਰਕਾਰ ਤੈਅ ਕਰਦੀ ਹੈ ਸਾਰੇ ਕਾਨੂੰਨਾਂ ਨੂੰ। ਇਹ ਆਪਣਾ ਕਾਨੂੰਨ ਕਿਹੜਾ ਬਣਾ ਕੇ ਬੈਠੇ ਆ? ਹੁਣ ਭਾਰਤ ਸਰਕਾਰ ਦੀਆਂ ਅੱਖਾਂ ਬੰਦ ਹੈ, ਪੰਜਾਬ ਸਰਕਾਰ ਦੀਆਂ ਅੱਖਾਂ ਬੰਦ ਹੈ। ਇਹ ਜਾਤੀ ਪਾਤ ਫੈਲਾ ਰਹੇ ਆ, that's totally wrong. ਬੱਚਾ 18 ਸਾਲ ਦਾ ਬਾਲਗ ਹੋ ਗਿਆ, ਉਹਨੂੰ ਕਾਨੂੰਨੀ ਤੌਰ ਤੇ ਰਾਈਟ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦਾ। ਉਹਨਾਂ ਨੇ ਕਿਹਾ ਕਿ ਹੁਣ ਕੋਈ ਵੀ ਸਿੱਖ ਕੁੜੀ ਗੈਰ ਸਿੱਖ ਮੁੰਡੇ ਨਾਲ ਵਿਆਹ ਨਹੀਂ ਕਰਵਾ ਸਕਦੀ। ਜੇਕਰ ਉਹ ਇਦਾਂ ਕਰੇਗੀ ਜਾਂ ਉਹਦਾ ਪਰਿਵਾਰ ਐਗਰੀ ਹੋਏਗਾ ਤਾਂ ਉਹਨਾਂ ਨੂੰ ਪਤਾ ਨਹੀਂ ਅਸੀਂ ਬੁਲਾਵਾਂਗੇ ਨਹੀਂ ਜਾਂ ਕਿਸ ਚੀਜ਼ ਚੋਂ ਕੱਢ ਦਾਂਗੇ, ਵਟਐਵਰ ਇਹਨਾਂ ਨੇ ਜਿਹੜਾ ਆਪਦਾ ਬਦਮਾਸ਼ੀ ਕਰਨੀ ਆ। ਹੁਣ ਸੁਣੋ ਮੇਰੀ ਗੱਲ, ਕਿਉਂ ਇੱਕ ਕੁੜੀ ਗੈਰ ਸਿੱਖ ਮੁੰਡੇ ਨਾਲ ਵਿਆਹ ਕਰਾਉਂਦੀ ਆ, ਇਹ ਨਹੀਂ ਇਹਨਾਂ ਨੇ ਸੋਚਿਆ। ਕਿਉਂ ਇੱਕ ਅੱਜ ਕੱਲ੍ਹ ਕੁੜੀਆਂ ਸਿੱਖਾਂ ਮੁੰਡਿਆਂ ਨੂੰ ਛੱਡ ਕੇ ਹੋਰ ਧਰਮ 'ਚ ਵਿਆਹ ਕਰਵਾ ਰਹੀਆਂ, ਇਸ ਗੱਲ ਤੇ ਇਹਨਾਂ ਨੇ ਸੋਚਿਆ ਨਹੀਂ। ਐਸਾ ਕਿਉਂ ਹੋਇਆ? ਆਉਣ ਵਾਲਾ ਟਾਈਮ ਆਏਗਾ ਕਿ ਸਿੱਖ ਮੁੰਡਿਆਂ ਨੂੰ ਕੁੜੀਆਂ ਲੱਭਣੀਆਂ ਹੀ ਨਹੀਂ। ਉਹ ਟਾਈਮ ਹਾਲੇ ਸ਼ੁਰੂ ਹੋ ਗਿਆ। ਹੁਣ ਸਿੱਖ ਕੁੜੀਆਂ ਮੁੰਡਿਆਂ ਨੂੰ ਕੁੜੀਆਂ ਨਹੀਂ ਲੱਭਦੀਆਂ। ਸਿੱਖ ਕੁੜੀਆਂ ਕੋਈ ਹਿੰਦੂ ਨਾਲ ਵਿਆਹ ਕਰਾ ਰਹੀਆਂ, ਕੋਈ ਮੁਸਲਮ ਨਾਲ, ਕੋਈ ਕ੍ਰਿਸਚਨ ਨਾਲ, ਕੋਈ ਗੋਰੇ ਨਾਲ। ਰੀਜ਼ਨ ਇਹ ਆ ਕਿ ਸਾਡੇ ਸਿੱਖਾਂ ਦੇ ਵਿੱਚ ਡੋਮੈਸਟਿਕ ਵਾਇਲੈਂਸ ਸਭ ਤੋਂ ਜ਼ਿਆਦਾ ਹੈ। ਔਰਤ ਨੂੰ ਵਿਆਹ ਤੋਂ ਬਾਅਦ ਉਹਨੂੰ ਘਰ 'ਚ ਗੁਲਾਮ ਬਣਾ ਕੇ ਰੱਖਣਾ। ਜਿਹੜੀ ਮੁੰਡੇ ਦੀਆਂ ਮਾਵਾਂ ਹੈ, ਉਹ ਮਾਵਾਂ ਔਰਤ ਨੂੰ, ਆਪਣੀ ਨੂੰਹ ਨੂੰ ਘਰ 'ਚ ਐਜ਼ ਅ ਸਰਵੈਂਟ ਯੂਜ਼ ਕਰਨਾ। ਚੱਲ ਨੀ ਉੱਠ, ਸਵੇਰ ਦੇ ਇੰਨੇ ਵਜੇ, ਕੰਮ ਕੌਣ ਕਰੂਗਾ, ਤੇਰਾ ਪਿਓ? ਕੰਮ ਕਰ, ਆਹ ਕਰ, ਮੇਰੀ ਧੀ ਨੇ ਕਾਲਜ ਜਾਣਾ, ਇਹਦਾ ਖਾਣਾ ਬਣਾ, ਦਿਓਰ ਆ ਗਿਆ ਤੇਰਾ, ਇਹਦਾ ਐਂ ਕਰ। ਜਦੋਂ ਤੁਸੀਂ ਕੁੜੀਆਂ ਨੂੰ ਗੁਲਾਮੀ ਰੇਖਾ 'ਚ ਰੱਖ ਰਹੇ ਹੋ ਵਿਆਹ ਤੋਂ ਬਾਅਦ ਆਪਣੇ ਘਰਾਂ 'ਚ, ਉਹਨਾਂ ਨੂੰ ਇੱਕ ਨੌਕਰ ਸਮਝ ਕੇ ਵਿਆਹਿਆ ਜਾਂਦਾ। ਔਰ ਮੁੰਡਾ ਜਿਹੜਾ ਕੁੜੀ ਨੂੰ ਵਿਆਹ ਕੇ ਲਿਆਇਆ, ਜਿਹੜਾ ਤਾਂ ਹਸਬੈਂਡ ਆਪਣੀ ਵਾਈਫ ਨਾਲ ਸਟੈਂਡ ਕਰਦਾ ਹੈ, ਉਹਦਾ ਘਰ ਵਸ ਜਾਂਦਾ। ਪਰ ਜਿਹੜੇ ਸਟੈਂਡ ਮੁੰਡੇ ਨਹੀਂ ਕਰਦੇ, ਉਹਨਾਂ ਦੇ ਡਿਵੋਰਸ ਹੀ ਨਹੀਂ ਮੁੱਕਦੇ ਪਤੰਦਰਾਂ ਦੇ। ਇੱਕ ਛੱਡ, ਦੋ ਛੱਡ, ਤਿੰਨ, ਚਾਰ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਦੀ ਫੈਮਿਲੀ ਗਲਤ ਹੈ। ਸੋ ਸਾਡੇ ਸਿੱਖਾਂ ਦੇ ਵਿੱਚ ਔਰਤਾਂ ਨੂੰ ਅਕਸਰ ਦੇਖਿਆ ਦਬਾ ਕੇ ਰੱਖਿਆ ਜਾਂਦਾ ਹੈ, ਉਹਨਾਂ ਦੀ ਫਰੀਡਮ ਖੋਹ ਲਿੱਤੀ ਜਾਂਦੀ ਹੈ। ਉਹਨਾਂ ਨੂੰ ਦੱਸਿਆ ਜਾਂਦਾ ਨਾ ਤੂੰ ਆਹ ਨਹੀਂ ਕਰ ਸਕਦੀ, ਤੂੰ ਸਾਡੇ ਵਿਆਹੀ ਗਈ, ਫਲਾਨੇ ਗਵਾਂਢੀ ਨਾਲ ਨਹੀਂ ਗੱਲ ਕਰ ਸਕਦੀ ਕਿਉਂਕਿ ਅਸੀਂ ਨਹੀਂ ਬੁਲਾਉਂਦੇ ਉਹਦੇ ਨਾਲ। ਸੋ ਬੜੇ ਇਦਾਂ ਦੀ ਚੀਜ਼ਾਂ, ਮੈਂ ਨਹੀਂ ਕਹਿੰਦੀ ਕਿ ਸਾਰੇ ਇੱਕੋ ਜਿਹੇ ਆ, ਬਹੁਤ ਸਾਰੇ ਆ। ਅੱਛੇ ਸਿੱਖਾਂ ਦੀ ਰੇਸ਼ੋ ਘੱਟ ਹੈ ਜਿਹੜੇ ਆਪਣੀਆਂ ਨੂੰਹਾਂ ਨੂੰ ਫਰੀਡਮ ਦਿੰਦੇ ਆ, ਆਲਮੋਸਟ ਬਹੁਤ 5% ਹੀ ਹੋਣੀ ਆ। ਸੋ ਕੁੜੀਆਂ ਨੇ ਸੋਚਿਆ ਵੀ ਕਿਉਂ ਨਾ ਹੁਣ ਅਸੀਂ ਸਪੈਸ਼ਲ ਸਿੱਖ 'ਚ, ਜਿਨ੍ਹਾਂ 'ਚ ਜੱਟ ਆਉਂਦੇ ਨੇ, ਅਸੀਂ ਹੁਣ ਜੱਟਾਂ ਸਿੱਖਾਂ 'ਚ ਵਿਆਹ ਨਹੀਂ ਕਰਨਾ, ਕਿਉਂਕਿ ਇਹ ਮੁੰਡੇ ਆਪਣੀ ਮਾਵਾਂ ਮਗਰ ਲੱਗ ਕੇ ਤੰਗ ਬਹੁਤ ਕਰਦੇ ਕੁੜੀਆਂ ਨੂੰ। ਡੋਮੈਸਟਿਕ ਵਾਇਲੈਂਸ ਅੱਡ ਹੁੰਦਾ, ਮੈਂਟਲੀ ਅਬਿਊਜ਼ ਕਰਨਾ ਉਹਨਾਂ ਨੂੰ, ਫਿਜ਼ੀਕਲ ਉਹਨਾਂ ਨੂੰ ਅਬਿਊਜ਼ ਕਰਨਾ, ਮੈਂਟਲੀ ਟੌਰਚਰ ਕਰਨਾ। ਤਾਂ ਕੁੜੀਆਂ ਨੇ ਸੋਚਿਆ ਕਿ ਉਹਨਾਂ ਨੂੰ ਕਿਸੇ ਹੋਰ ਧਰਮ 'ਚ ਵਿਆਹ ਕਰਾ ਲਈਏ। ਸੋ ਉਹ ਦਿਨ ਦੂਰ ਨਹੀਂ ਜਦ ਜੱਟ ਸਿੱਖ ਪਰਿਵਾਰ ਦੇ ਮੁੰਡਿਆਂ ਨੂੰ ਕੁੜੀਆਂ ਨਹੀਂ ਲੱਭਣੀਆਂ, ਇਹ ਹੋਰ ਧਰਮ ਦੀਆਂ ਕੁੜੀਆਂ ਲਿਆਇਆ ਕਰਨਗੇ। ਰੀਜ਼ਨ ਹੈ ਕਿ ਮੁੰਡਿਆਂ ਦੀਆਂ ਮਾਵਾਂ, ਸਭ ਤੋਂ ਪਹਿਲੇ ਗੁਰਦੁਆਰੇ ਨੂੰ ਚਾਹੀਦਾ ਸੀ ਵੀ ਜਿੰਨੇ ਜਿੰਨੇ ਮਾਵਾਂ ਨੇ ਪੁੱਤ ਜੰਮੇ ਉਹਨਾਂ ਨੂੰ ਬੁਲਾ ਕੇ ਨਾ ਇੱਕ ਸਕੂਲ ਖੋਲ੍ਹਿਆ ਜਾਵੇ, ਇੱਕ ਸੈਂਟਰ, ਤੇ ਉਹਨਾਂ ਨੂੰ ਦੱਸਿਆ ਜਾਵੇ ਜੋ ਤੁਸੀਂ ਕਿਸੇ ਦੀ ਕੁੜੀ ਨੂੰ ਵਿਆਹ ਕੇ ਲਿਆਉਂਦੇ ਹੋ, ਤੁਸੀਂ ਜ਼ਬਰਦਸਤੀ ਉਹ ਤੋਂ ਘਰ ਦਾ ਕੰਮ ਨਹੀਂ ਕਰਾ ਸਕਦੇ ਹੋ। ਅਚਾਨਕ ਮੁੰਡੇ ਦੀ ਮਾਵਾਂ ਰੋਟੀ ਪਾਣੀ ਬਣਾਉਂਦੀਆਂ, ਪਰ ਨੂੰਹ ਆਉਣ ਤੋਂ ਬਾਅਦ ਅਚਾਨਕ ਗੋਡੇ, ਹੱਥ, ਪੈਰ, ਢੂਹੇ ਸਾਰਾ ਕੁਝ ਦੁਖਣ ਲੱਗ ਜਾਂਦਾ ਉਹਨਾਂ ਦਾ। ਕੈਨੇਡਾ 'ਚ ਕਿੰਨਾ ਵਧੀਆ ਰੂਲ ਹੈ, ਤੁਸੀਂ ਨੂੰਹ ਤੋਂ ਇੱਥੇ ਵੀ ਕੰਮ ਨਹੀਂ ਕਰਾ ਸਕਦੇ। ਅਗਲੇ ਗੋਰੇ ਕਹਿੰਦੇ ਬਈ ਜੇ ਪੁਲਿਸ ਕੰਪਲੇਨ ਕਰਦੇ ਹੋ, ਅਗਲੇ ਕਹਿੰਦੇ ਵੀ ਤੇਰੇ ਮਾਂ ਪਿਓ ਮੁੰਡੇ ਨੂੰ ਆਪੇ ਆਪਦੇ ਖਾਣਾ ਪੀਣਾ ਬਣਾਉਣ, ਕੱਪੜੇ ਧੋਣ, ਸਭ ਆਪ ਕਰਨ। ਇੱਥੇ ਵੀ ਕਈ ਬੁੜੀਆਂ ਮੈਂ ਦੇਖਿਆ ਕੈਨੇਡਾ ਆ ਕੇ ਵੀ ਕੁੜੀਆਂ ਦਾ ਬੂਹਾ ਨੌਕ ਕਰ ਦਿੰਦੀਆਂ, ਉੱਠ, ਤੈਨੂੰ ਪਤਾ ਨਹੀਂ 7 ਵਜੇ ਕੇ ਉੱਠਣਾ ਨਹੀਂ, ਇਹ ਵੋ। ਇਹ ਗਲਤ ਆ। ਮਾਂ ਪਿਓ ਇਹ ਭੁੱਲ ਜਾਣ ਹੁਣ ਵੀ ਅਸੀਂ ਪੁੱਤ ਜੰਮੇ ਆ, ਅਸੀਂ ਬਗਾਨੀ ਧੀ ਵਿਆਹ ਕੇ ਲਿਆਵਾਂਗੇ, ਆਪਣੀ ਸੇਵਾ, ਜਿਹੜਾ ਸੇਵਾ ਕਰਾਉਣ ਦਾ ਸ਼ੌਂਕ ਹੈ, ਲੱਤਾਂ ਤੇ ਮਸਾਜ ਕਰਾਓ, ਕੁੜੀ ਸਾਡੇ ਸਿਰ ਤੇ ਤੇਲ ਚੱਸੇ, ਇਹ ਹੁਣ ਖਤਮ ਹੋ ਗਿਆ ਜੀ। ਹੁਣ ਔਰਤ ਗੁਲਾਮ ਨਹੀਂ ਹੈ। ਸੋ ਮਾਂ ਪਿਓ ਨੂੰ ਤਿਆਰੀ ਕਰ ਲੈਣ, ਆਪਦਾ ਬੁਢਾਪਾ ਆਪ ਕੱਟਣ, ਆਪਣੇ ਕੱਪੜੇ ਲੀੜਾ ਪਾਣੀ ਰੋਟੀ ਸਭ ਆਪ ਬਣਾਉਣ। ਜਿੱਦਾਂ ਇੱਕ ਧੀ ਵਾਲੇ ਆਪਣੀ ਧੀ ਨੂੰ ਤੋਰਦੇ ਆ ਨਾ, ਤੇ ਕਈ ਧੀਆਂ ਦੇ ਘਰ ਭਰਾ ਨਹੀਂ ਹੁੰਦੇ, ਮੇਰੇ ਵਰਗਿਆਂ ਦੇ, ਜਿਹੜੇ ਕੱਲੀਆਂ ਸਿਸਟਰਸ ਹਾਊਸ ਹੁੰਦਾ, ਭੈਣਾਂ ਹੀ ਹੁੰਦੀਆਂ, ਉਹ ਮਾਵਾਂ ਜ਼ਿਆਦਾ ਸੁਖੀ ਜ਼ਿੰਦਗੀ ਜੀ ਰਹੀਆਂ। ਤੁਸੀਂ ਕਹਿੰਦੇ ਹੋ ਹਾਂ ਧੀ ਜੰਮੀ ਬਗਾਨਾ ਧਨ, ਪੁੱਤ ਵੀ ਬਗਾਨਾ ਧਨ ਹੈ। ਜਿੰਨਾ ਤੁਸੀਂ ਆਪਣੇ ਬੇਟੇ ਦੀ ਵਾਈਫ ਨੂੰ ਤੰਗ ਕਰੋਗੇ, ਉਹਦਾ ਲਹੂ ਪੀਓਗੇ, ਉਹ ਜਨਾਨੀ ਡਿਵੋਰਸ ਦੇਗੀ, ਤੁਸੀਂ ਹੋਰ ਲਿਆਓਗੇ, ਉਹ ਛੱਡੂਗੀ। ਆਪ ਤੁਸੀਂ ਇੱਕ ਦਿਨ ਮੁੱਕ ਜਾਣਾ, ਮਰ ਜਾਣਾ, ਪਰ ਆਪਣੇ ਬੱਚੇ ਦੀ ਜ਼ਿੰਦਗੀ ਤੁਸੀਂ ਨਰਕ ਤੋਂ ਵੀ ਬੱਤਰ ਕਰਕੇ ਜਾਓਗੇ। ਉਹਨੂੰ ਕਿਸੇ ਨੇ ਸਹਾਰਾ ਨਹੀਂ ਦੇਣਾ ਐਂਡ ਵਿੱਚ, ਉਹ ਕੱਲਾ ਕੰਧਾਂ ਦੀਵਾਰਾਂ ਟੱਕਰਾਂ ਖਾਊ। ਕਿਉਂ? ਘਰ ਦੀ ਔਰਤ, ਜਿਹੜੀ ਘਰ ਦੀ ਔਰਤ ਹੁੰਦੀ ਨਾ ਸੱਸ, ਇਹ ਸੱਸ ਦੇ ਐਸੇ ਪੌੜੇ ਪਾਏ ਹੁੰਦੇ ਆ ਕਿ ਬੱਚਿਆਂ ਦੀ ਪੂਰੀ ਜ਼ਿੰਦਗੀ ਇੱਕ ਮਾਂ ਹੀ ਬਣਾਉਂਦੀ ਹੈ ਤੇ ਮਾਂ ਹੀ ਬਰਬਾਦ ਕਰ ਦਿੰਦੀ ਹੈ। ਤੇ ਜਿਹੜਾ ਸਹੁਰਾ ਹੁੰਦਾ, ਉਹ ਕਿਤੇ ਨਾ ਕਿਤੇ ਉਹ ਆਪਣੀ ਵਾਈਫ ਦੀ ਜੁੱਤੀ ਦੇ ਹੇਠਾਂ ਲੱਗਿਆ ਹੁੰਦਾ, ਉਹ ਵੀ ਸੱਸ ਨਾਲ ਰਲ ਕੇ ਨੂੰਹ ਨੂੰ ਗਾਲਾਂ ਕੱਢ। ਸੋ ਇਸ ਲਈ ਸਾਡੀਆਂ ਕੁੜੀਆਂ ਇੰਨਾ ਡਰ ਗਈਆਂ ਨਾ, ਸਿੱਖਾਂ ਦੀ ਕੁੜੀਆਂ ਇੰਨਾ ਡਰ ਗਈਆਂ ਹੁਣ, ਉਹ ਕਹਿੰਦੀ ਵੀ ਨਹੀਂ, ਅਸੀਂ ਇਸ ਕਲਚਰ 'ਚ ਵਿਆਹ ਹੀ ਨਹੀਂ ਕਰਾਉਣਾ। ਇੱਕ ਮੁਸਲਮਾਨ ਲਾ ਲਓ, ਉਹ ਜਨਾਨੀ ਵਿਆਹ ਕੇ ਲਿਆਂਦੇ, ਬੁਰਕੇ 'ਚ ਹੀ ਮਾਰ ਦਿੰਦੇ ਜਨਾਨੀ ਨੂੰ ਸਾਰੀ ਉਮਰ, ਆਪ ਬਾਹਰ ਅਯਾਸ਼ੀਆਂ ਕਰਦੇ ਲੋਕਾਂ ਦੀਆਂ ਜਨਾਨੀਆਂ ਨਾਲ, ਬਸ ਇਹਨਾਂ ਦੀ ਜਨਾਨੀ ਨੂੰ ਪਤੰਦਰ ਦਾ ਕੋਈ ਮੂੰਹ ਨਾ ਦੇਖ ਲੇ ਇਹਨਾਂ ਦਾ। ਆਹੀ ਹਾਲ ਸਿੱਖਾਂ ਦਾ। ਮੈਂ ਤਾਂ ਕਹਿੰਦੀ ਜਿਹੜੇ ਸਿੱਖ ਨੇ ਤੇ ਮੁਸਲਮਾਨ ਨੇ, ਮੈਨੂੰ ਇਹ ਆਲਮੋਸਟ ਸਿਮਲਰ ਹੀ ਰੱਖਦੇ ਆ। ਸਿੱਖ ਵੀ ਔਰਤਾਂ ਨੂੰ ਘੁੱਟ-ਘੁੱਟ ਕੇ ਘੁੱਟਣ ਭਰੀ ਜ਼ਿੰਦਗੀ ਦਿੰਦੇ ਆ, ਜੁੱਤੀ ਹੇਠਾਂ ਰੱਖਣਾ। ਮੁਸਲਮਾਨ ਵੀ ਇਹੀ ਕੁਛ ਕਰਦੇ, ਆਪਣੀ ਜਨਾਨੀਆਂ ਨੂੰ ਘੁੱਟ ਕੇ ਜੁੱਤੀ ਦੇ ਹੇਠਾਂ ਲਾ ਕੇ ਰੱਖਦੇ ਆ।
ਦੇਖੋ ਜੀ, ਟਾਈਮ ਚਲਾ ਗਿਆ। ਤੁਸੀਂ ਔਰਤ ਨੂੰ ਗੁਲਾਮੀ ਰੇਖਾ 'ਚ ਰੱਖਿਆ, ਸਦੀਆਂ ਤੋਂ ਰੱਖਿਆ। ਹੁਣ ਔਰਤ ਜਾਗ ਗਈ ਹੈ, ਔਰਤ ਨੂੰ ਆਪਣੇ ਰਾਈਟਸ ਪਤਾ ਲੱਗ ਗਿਆ, ਉਹਦੇ ਇਕੁਅਲ ਰਾਈਟ ਹੈ ਮਰਦ ਦੇ ਬਰਾਬਰ। ਕੋਈ ਔਰਤ ਤੁਹਾਡੇ ਮਾਪੇ ਦੀ ਗੁਲਾਮ ਨਹੀਂ ਹੈ। ਕੋਈ ਔਰਤ ਵਿਆਹ ਤੋਂ ਬਾਅਦ ਤੁਹਾਡੇ ਮਾਪੇ ਦੀ ਸੇਵਾ ਨਹੀਂ ਕਰੂਗੀ। ਤੁਹਾਡੇ ਮਾਪੇ ਆ, ਤੁਹਾਨੂੰ ਜੰਮਿਆ, ਪੜ੍ਹਾਇਆ ਲਿਖਾਇਆ, ਤੁਹਾਡੇ ਤੇ ਇਨਵੈਸਟਮੈਂਟ ਕੀਤੀ ਹੈ, ਤਾਂ ਤੁਸੀਂ ਆਪਣੇ ਮਾਪੇ ਸੰਭਾਲੋ। ਕੀ ਤੁਸੀਂ ਕੁੜੀ ਦੇ ਮਾਪੇ ਨੂੰ ਸੰਭਾਲਣ ਜਾਂਦੇ ਹੋ? ਕੀ ਤੁਸੀਂ ਉਹਦੇ ਮਾਪੇ ਦੀ ਲੁੱਕ ਆਫਟਰ ਕਰਦੇ ਹੋ? ਤਾਂ ਕੁੜੀ ਤੁਹਾਡੇ ਮਾਪੇ ਦੀ ਲੁੱਕ ਆਫਟਰ ਕਿਉਂ ਕਰੇ? ਨੋ ਵੇ। ਮੈਂ ਸਟ੍ਰੇਟ ਫਾਰਵਰਡ ਆ। ਜੀ ਕਹੋ ਤੇ ਜੀ ਕਹਾਉਂਗੇ, ਰਿਸਪੈਕਟ ਕਰੋਗੇ, ਰਿਸਪੈਕਟ ਮਿਲੇਗੀ। That's it. ਇਸੇ ਕਰਕੇ ਮੈਂ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰਦੀ ਹਾਂ ਕਿ ਅੱਜ ਹਿਊਮਨ ਰਾਈਟਸ ਵਾਲੇ ਕਿੱਥੇ ਪੰਜਾਬ 'ਚ ਮਰੇ ਹੋਏ ਨੇ। ਇਹ ਇੱਕ ਰੇਸਿਜ਼ਮ ਦਾ ਮੁੱਦਾ ਹੈ ਕਿ ਇਹਨਾਂ ਨੇ ਕਿਹਾ ਸਿੱਖ ਕੁੜੀਆਂ ਸਿੱਖ ਮੁੰਡੇ ਨਾਲ ਹੀ ਵਿਆਹ ਕਰਨਗੇ, ਸਿੱਖ ਮੁੰਡੇ ਵੀ ਸਿੱਖ ਕੁੜੀਆਂ ਨਾਲ ਹੀ। ਸੋ ਇਹ ਰੇਸਿਜ਼ਮ ਕਰ ਰਹੇ ਆ, ਤਾਂ ਹੀ ਕਹਿੰਦੇ ਆ ਭਾਰਤ 100 ਸਾਲ ਪਿੱਛੇ ਆ ਮੁਲਕਾਂ ਨਾਲੋਂ। ਉਹ ਮੁਲਕ ਤਰੱਕੀਆਂ ਤੇ ਤਰੱਕੀਆਂ ਕਰ ਰਹੇ ਆ। ਸਾਡੇ ਭਾਰਤ ਵਿੱਚ ਅੱਜ ਵੀ ਬਸ ਇਹ ਵਿਆਹ ਨੂੰ ਪੰਗੇ ਜੀ, ਜੇ ਫਲਾਨਾ ਮੁਸਲਿਮ ਕੁੜੀ ਹੈ ਤਾਂ ਮੁਸਲਿਮ ਨਾਲ ਹੀ ਕਰਾਊਗੀ, ਸਿੱਖ ਸਿੱਖ ਨਾਲ। ਉਹ ਕਿਹੜੇ ਤੁਸੀਂ ਜਾਤਾਂ ਭੇਦਾਂ 'ਚ ਪੈ ਗਏ ਹੋ? ਜਿੱਥੇ ਬੱਚੇ ਦਾ ਮਨ ਮਿਲਦਾ, ਬੱਚਾ ਉੱਥੇ ਵਿਆਹ ਕਰੇਗਾ। ਸਿੱਧੀ ਗੱਲ ਆਪਣੀ ਤਾਂ। ਜਿਹੜੀ ਕੁੜੀ ਨੂੰ ਜਿੱਥੇ ਲੱਗਦਾ ਨਾ ਕਿ ਇੱਥੇ ਮੇਰਾ ਫਿਊਚਰ ਬੈਟਰ ਹੈ, ਇਹ ਇਨਸਾਨ ਮੇਰੀ ਸੁਣਦਾ ਹੈ, ਮੈਨੂੰ ਰਿਸਪੈਕਟ ਦਿੰਦਾ ਹੈ, ਇਹਦੇ ਨਾਲ ਮੈਂ ਅੱਛੀ ਲਾਈਫ ਜੀ ਸਕਦੀ ਹਾਂ, ਉਹ ਕੁੜੀ ਦਾ ਰਾਈਟ ਆਪਣੀ ਮਰਜ਼ੀ ਨਾਲ ਵਿਆਹ ਕਰਨ ਦਾ। ਇਹ ਗੁਰਦੁਆਰੇ ਵਾਲੇ ਕੌਣ ਹੁੰਦੇ ਆ ਕਾਨੂੰਨ ਬਣਾਉਣ ਵਾਲੇ? ਇਹਨਾਂ ਦੇ ਇੰਡੀਆ ਦੇ ਵਿੱਚ ਰਹਿੰਦੇ ਹਾਂ ਅਸੀਂ, ਠੀਕ ਹੈ, ਤੇ ਇੰਡੀਆ ਸਰਕਾਰ ਤੈਅ ਕਰਦੀ ਹੈ ਸਾਰੇ ਕਾਨੂੰਨਾਂ ਨੂੰ। ਇਹ ਆਪਣਾ ਕਾਨੂੰਨ ਕਿਹੜਾ ਬਣਾ ਕੇ ਬੈਠੇ ਆ? ਹੁਣ ਭਾਰਤ ਸਰਕਾਰ ਦੀਆਂ ਅੱਖਾਂ ਬੰਦ ਹੈ, ਪੰਜਾਬ ਸਰਕਾਰ ਦੀਆਂ ਅੱਖਾਂ ਬੰਦ ਹੈ। ਇਹ ਜਾਤੀ ਪਾਤ ਫੈਲਾ ਰਹੇ ਆ, that's totally wrong. ਬੱਚਾ 18 ਸਾਲ ਦਾ ਬਾਲਗ ਹੋ ਗਿਆ, ਉਹਨੂੰ ਕਾਨੂੰਨੀ ਤੌਰ ਤੇ ਰਾਈਟ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦਾ। ਜਿਹਨੂੰ ਵੀਡੀਓ ਚੰਗੀ ਲੱਗੀ, it's okay, ਜਿਹਨੂੰ ਨਹੀਂ ਚੰਗੀ ਲੱਗੀ, ਢੱਠੇ ਖੂਹ 'ਚ ਜਾ ਕੇ ਮਰਿਓ, I don't care.